ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਇੱਥੇ ਅਸੀਂ ਉਹਨਾਂ ਖਬਰਾਂ ਦੀ ਗੱਲ ਕਰਦੇ ਹਾਂ ਜੋ ਦਿਨ ਭਰ ਸੁਰਖੀਆਂ ਦੇ ਵਿੱਚ ਰਹੀਆਂ, ਚਾਹੇ ਉਹ ਬਾਲੀਵੁੱਡ ਦੀਆਂ ਗਲੈਮਰਸ ਪਾਰਟੀਆਂ ਹੋਣ ਜਾਂ ਫਿਰ ਸੋਸ਼ਲ ਮੀਡੀਆ ਤੇ ਮਸ਼ਹੂਰ ਸੈਲੈਬਸ ਦੇ ਡਰਾਮੇ ਜਾਂ ਫਿਰ ਹੋਵੇ ਤਾਜ਼ਾ ਵਿਵਾਦ। ਅਸੀਂ ਇੱਥੇ ਤੁਹਾਨੂੰ ਬਿਲਕੁਲ ਅਨਫਿਲਟਰਡ ਤੇ ਮਜ਼ੇਦਾਰ ਸਟਾਈਲ ਦੇ ਵਿੱਚ ਐਂਟਰਟੇਨਮੈਂਟ ਦੀ ਟੌਪ ਗੌਸਿਪਸ ਦੱਸਾਂਗੇ। ਤਾਂ ਦੇਖਦੇ ਹਾਂ ਅੱਜ ਦੀਆਂ ਸੁਰਖੀਆਂ ਕੀ ਨੇ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਰਣਵੀਰ ਅਲਾਹਾਬਾਦੀਆ ਦੇ ਪੋਡਕਾਸਟ 'ਚ B Praak ਨੂੰ ਨਹੀਂ ਕੀਤਾ ਗਿਆ ਸੀ ਇਨਵਾਈਟ, ਵੀਡੀਓ ਵੀ ਕੀਤੀ ਹੈ ਡਿਲੀਟ। ਫਿਰ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਤੇ ਕਿਤਾਬ ਲਿਖਣ ਵਾਲੇ ਨੇ ਸਿੱਧੂ ਦੇ ਪਿਤਾ ਤੇ ਕੱਸਿਆ ਹੈ ਤੰਜ। ਅਖੀਰ ਦੇ ਵਿੱਚ ਗੱਲ ਕਰਾਂਗੇ ਵਾਇਰਲ ਗਰਲ ਮੋਨਾਲੀਸਾ ਨੂੰ ਗਿਫਟ ਦੇ ਵਿੱਚ ਮਿਲਿਆ ਹੀਰਿਆਂ ਦਾ ਹਾਰ। ਮਸ਼ਹੂਰ ਯੂਟਿਊਬਰ ਅਤੇ ਪੋਡਕਾਸਟਰ ਰਣਵੀਰ ਅਲਾਹਾਬਾਦੀਆ ਇਸ ਸਮੇਂ ਵੱਡੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ ਅਤੇ ਕਾਰਨ ਸਮੇਂ ਰੈਨਾ ਦੇ ਸ਼ੋਅ ਇੰਡੀਆਜ਼ ਗੋਟ ਟੈਲੈਂਟ ਦੇ ਵਿੱਚ ਉਹਨਾਂ ਦਾ ਵਿਵਾਦਿਤ ਬਿਆਨ। ਲੋਕਾਂ ਨੂੰ ਇਹ ਬਿਆਨ ਇੰਨਾ ਜ਼ਿਆਦਾ ਇਤਰਾਜ਼ਯੋਗ ਲੱਗਾ ਕਿ B Praak ਵਰਗੀਆਂ ਮਸ਼ਹੂਰ ਹਸਤੀਆਂ ਨੇ ਵੀ ਆਪਣਾ ਗੁੱਸਾ ਜ਼ਾਹਰ ਕੀਤਾ। B Praak ਨੇ ਦਾਅਵਾ ਕੀਤਾ ਕਿ ਉਹਨਾਂ ਨੇ ਰਣਵੀਰ ਦੇ ਪੋਡਕਾਸਟ ਤੇ ਆਉਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਰਣਵੀਰ ਦਾ ਬਿਆਨ ਬਹੁਤ ਅਨੁਚਿਤ ਉਹਨਾਂ ਨੂੰ ਲੱਗਿਆ। ਜਿਵੇਂ ਹਰ ਮਸਾਲੇਦਾਰ ਕਹਾਣੀ ਦੇ ਵਿੱਚ ਟਵਿਸਟ ਹੁੰਦਾ ਹੈ, ਇਸ ਤਰ੍ਹਾਂ ਹੀ ਇਸ ਕੰਟਰੋਵਰਸੀ ਦੇ ਵਿੱਚ ਵੀ ਟਵਿਸਟ ਉਦੋਂ ਆਇਆ ਜਦੋਂ ਇੱਕ ਇੰਸਟਾਗ੍ਰਾਮ ਤੇ ਪੇਜ ਹੈ ਦੋਸਤ ਕਾਸਟ ਤੇ ਕਾਰਵਾ ਕਾ ਪੋਡਕਾਸਟ ਨਾਂ ਤੋਂ ਇੰਸਟਾਗ੍ਰਾਮ ਪੇਜ ਹੈ, ਉਹਨਾਂ ਨੇ ਵੀਡੀਓ ਸ਼ੇਅਰ ਕੀਤਾ ਹੈ ਤੇ ਵੀਡੀਓ ਦੇ ਵਿੱਚ ਕੁਸ਼ਲ ਜਿਹੜਾ ਉਹਦੇ ਵਿੱਚ ਬੋਲ ਰਿਹਾ, ਉਹਨਾਂ ਨੇ ਦਾਅਵਾ ਕੀਤਾ ਕਿ ਪ੍ਰਾਕ ਨੂੰ ਰਣਵੀਰ ਦੇ ਪੋਡਕਾਸਟ ਦੇ ਵਿੱਚ ਬੁਲਾਇਆ ਹੀ ਨਹੀਂ ਗਿਆ ਸੀ। ਕਿਹਾ ਜਾ ਰਿਹਾ ਹੈ ਕਿ B Praak ਨੇ ਵਹਿੰਦੀ ਗੰਗਾ ਦੇ ਵਿੱਚ ਹੱਥ ਧੋਣ ਦਾ ਕੰਮ ਕੀਤਾ। B Praak ਨੇ ਵੀਡੀਓ ਡਿਲੀਟ ਕਰ ਦਿੱਤੀ ਅਤੇ ਹੁਣ ਸਾਰਿਆਂ ਦੀਆਂ ਨਜ਼ਰਾਂ B Praak ਤੇ ਹਨ, ਪਰ ਉਹਨਾਂ ਨੇ ਅਜੇ ਤੱਕ ਕੋਈ ਵੀ ਜਵਾਬ ਨਹੀਂ ਦਿੱਤਾ ਹੈ ਕਿ ਉਹ ਇਹਨਾਂ ਨਵੇਂ ਦਾਅਵਿਆਂ ਤੇ ਰਿਐਕਟ ਕਰਨਗੇ ਜਾਂ ਕਿ ਇਹ ਸਿਰਫ ਇੱਕ ਗਲਤਫਹਿਮੀ ਹੈ, ਇਹ ਦੇਖਣਾ ਬਾਕੀ ਹੋਵੇਗਾ। ਪਿੰਡ ਮਾਖਾ ਦੇ ਲੇਖਕ ਮਨਜਿੰਦਰ ਮਾਖਾ ਨੇ ਆਪਣੇ ਦੋਸਤ ਮਰਹੂਮ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ ਤੇ ਆਧਾਰਿਤ ਇੱਕ ਕਿਤਾਬ ਲਿਖੀ ਹੈ। ਕਿਤਾਬ ਦਾ ਨਾਂ The Real Reason Why Legend Die ਹੈ। ਇਸ ਕਿਤਾਬ ਕਰਕੇ ਮਨਜਿੰਦਰ ਸਿੰਘ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਜਦੋਂ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਮਨਜਿੰਦਰ ਮਾਖਾ ਦੇ ਖਿਲਾਫ ਦਸੰਬਰ 2024 ਦੇ ਵਿੱਚ ਮਾਮਲਾ ਦਰਜ ਕਰਵਾ ਦਿੱਤਾ ਸੀ ਅਤੇ ਇਲਜ਼ਾਮ ਲਾਇਆ ਸੀ ਕਿ ਇਹ ਕਿਤਾਬ ਬੇਬੁਨਿਆਦੀ ਦੋਸ਼ਾਂ ਤੇ ਆਧਾਰਿਤ ਹੈ। ਇਸ ਨੂੰ ਲੈ ਕੇ ਪੁਲਿਸ ਮਾਖਾ ਦੇ ਘਰ ਲਗਾਤਾਰ ਛਾਪੇਮਾਰੀ ਕਰ ਰਹੀ ਸੀ। ਆਖਰਕਾਰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਮਾਖਾ ਨੂੰ ਜ਼ਮਾਨਤ ਮਿਲ ਗਈ ਹੈ। ਜ਼ਮਾਨਤ ਮਿਲਦਿਆਂ ਹੀ ਮਨਜਿੰਦਰ ਮਾਖਾ ਨੇ ਫੇਸਬੁੱਕ ਆਈਡੀ ਦੇ ਉੱਤੇ ਆਪਣੀ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਸ਼ੁਕਰ ਹੈ ਇਸ ਮੁਲਕ ਦੇ ਵਿੱਚ ਹਾਲੇ ਅਦਾਲਤਾਂ ਬਚੀਆਂ ਹਨ, ਨਹੀਂ ਤਾਂ ਕੁਝ ਹੰਕਾਰੀ ਬੰਦੇ ਕਿਤਾਬ ਲਿਖਣ ਕਰਕੇ ਮੇਰੇ ਵਰਗੇ ਬੰਦੇ ਦਾ ਕਤਲ ਹੀ ਕਰਵਾ ਦੇਣ। ਲੇਖਕ ਮਨਜਿੰਦਰ ਮਾਖਾ ਨੇ ਆਪਣੇ ਦੋਸਤ ਮਰਹੂਮ ਸਿੱਧੂ ਮੂਸੇਵਾਲਾ ਦੇ ਜੀਵਨ ਤੇ ਕਿਤਾਬ ਲਿਖੀ ਹੈ। ਕਿਤਾਬ ਦਾ ਨਾਂ ਤੁਹਾਨੂੰ ਦੱਸ ਚੁੱਕੀ ਹਾਂ The Real Reason Why Legend Die ਹੈ ਤੇ ਇਸ ਕਿਤਾਬ ਕਰਕੇ ਹੀ ਮਨਜਿੰਦਰ ਮਾਖਾ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਆਖਰਕਾਰ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਮਾਖਾ ਨੂੰ ਜ਼ਮਾਨਤ ਮਿਲ ਗਈ ਹੈ ਤੇ ਉਹਨਾਂ ਨੇ ਤੰਜ ਕੱਸਿਆ ਸਿੱਧੂ ਮੂਸੇਵਾਲਾ ਦੇ ਪਿਤਾ ਤੇ। ਕਹਿੰਦੇ ਹਨ ਕਿ ਕਿਸਮਤ ਕਦੋਂ ਪਾਸਾ ਪਲਟ ਦੇਵੇ ਕੋਈ ਨਹੀਂ ਜਾਣਦਾ, ਤੇ ਜੇ ਕਿਸਮਤ ਦਾ ਨਾਮ ਮੋਨਾਲੀਸਾ ਹੈ ਤਾਂ ਉਸਦੇ ਸਿਤਾਰੇ ਵੀ ਇੰਨੇ ਚਮਕਦੇ ਹਨ ਕਿ ਪੂਰੀ ਦੁਨੀਆ ਦੇਖਦੀ ਰਹਿ ਜਾਵੇ। ਜੀ ਹਾਂ, ਉਹ ਮੋਨਾਲੀਸਾ ਜੋ ਕੁਝ ਮਹੀਨੇ ਪਹਿਲਾਂ ਤੱਕ ਮਹਾਕੁੰਭ ਮੇਲੇ ਦੇ ਵਿੱਚ ਮਾਲਾ ਵੇਚਦੀ ਨਜ਼ਰ ਆਈ ਸੀ, ਅੱਜ ਉਹ ਬਾਲੀਵੁੱਡ ਦੇ ਵਿੱਚ ਡੈਬਿਊ ਕਰਨ ਜਾ ਰਹੀ ਹੈ। ਮੋਨਾਲੀਸਾ ਨੇ ਮਹਾਕੁੰਭ ਮੇਲੇ ਦੇ ਵਿੱਚ ਆਪਣੀਆਂ ਭੂਰੀਆਂ ਅੱਖਾਂ, ਸਾਵਲੇ ਰੰਗ ਅਤੇ ਮਾਸੂਮੀਅਤ ਦੇ ਨਾਲ ਇੰਟਰਨੈਟ ਨੂੰ ਅੱਗ ਲਗਾ ਦਿੱਤੀ ਸੀ। ਲੋਕ ਉਸ ਨੂੰ ਵਾਇਰਲ ਗਰਲ ਕਹਿਣ ਲੱਗੇ ਸੀ। ਕਾਫੀ ਸੋਸ਼ਲ ਮੀਡੀਆ ਤੇ ਉਸ ਦੀਆਂ ਤਸਵੀਰਾਂ ਵਾਇਰਲ ਹੋਈਆਂ। ਸਾਦਗੀ ਅਤੇ ਖੂਬਸੂਰਤੀ ਨੇ ਲੋਕਾਂ ਦਾ ਦਿਲ ਜਿੱਤ ਲਿਆ ਕਿ ਡਾਇਰੈਕਟਰ ਸਨੋਜ ਮਿਸ਼ਰਾ ਦੀ ਵੀ ਨਜ਼ਰ ਉਸ ਤੇ ਪਈ ਅਤੇ ਆਪਣੀ ਫਿਲਮ ਲਈ ਮੋਨਾਲੀਸਾ ਨੂੰ ਐਕਟਿੰਗ ਦੀਆਂ ਕਲਾਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੜ੍ਹਾਈ ਅਤੇ ਲਿਖਾਈ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ ਤੇ ਮੋਨਾਲੀਸਾ ਦਾ ਹੁਣ ਮੇਕਓਵਰ ਹੋ ਚੁੱਕਿਆ ਹੈ। ਕੇਰਲ ਦੇ ਵਿੱਚ ਇੱਕ ਇਵੈਂਟ ਦੇ ਵਿੱਚ ਸ਼ਿਰਕਤ ਕਰਨ ਪਹੁੰਚੀ ਹੈ ਹਾਲ ਹੀ ਦੇ ਵਿੱਚ ਮੋਨਾਲੀਸਾ ਤੇ ਇੱਥੇ ਗੁਲਾਬੀ ਲਹਿੰਗੇ ਦੇ ਵਿੱਚ ਨਜ਼ਰ ਆਈ ਹੈ, ਜਿਸ ਦੇ ਵਿੱਚ ਉਹ ਬੇਹੱਦ ਖੂਬਸੂਰਤ ਲੱਗ ਰਹੀ ਸੀ। ਉਹ ਕੇਰਲ ਦੇ ਵਿੱਚ ਇੱਕ ਸ਼ਾਪ ਲਾਂਚਿੰਗ ਦੇ ਮੌਕੇ ਤੇ ਪਹੁੰਚੀ ਸੀ। ਇਸ ਦੌਰਾਨ ਮੋਨਾਲੀਸਾ ਨੇ ਏਅਰਪੋਰਟ ਤੋਂ ਲੈ ਕੇ ਇਵੈਂਟ ਤੱਕ ਹਰ ਜਗ੍ਹਾ ਖੁਦ ਨੂੰ ਹੀਰੋਇਨ ਅਤੇ ਸਟਾਰ ਦੀ ਤਰ੍ਹਾਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਇਹ ਸ਼ਾਪ ਜੁਐਲਰੀ ਸ਼ਾਪ ਸੀ। ਏਅਰਪੋਰਟ ਤੇ ਲੋਕਾਂ ਨੇ ਕਾਫੀ ਜ਼ਿਆਦਾ ਸੈਲਫੀਆਂ ਲੈ ਕੇ ਮੋਨਾਲੀਸਾ ਨੂੰ ਘੇਰ ਲਿਆ ਤੇ ਦੱਸ ਦਈਏ ਕਿ ਲਾਂਚਿੰਗ ਇਵੈਂਟ ਤੇ ਉਹਨਾਂ ਨੂੰ ਇੱਕ ਹੀਰਿਆਂ ਦਾ ਹਾਰ ਗਿਫਟ ਕੀਤਾ ਗਿਆ ਤੇ ਹੁਣ ਤਾਂ ਮੋਨਾਲੀਸਾ ਦੀ ਕਿਸਮਤ ਕਾਫੀ ਜ਼ਿਆਦਾ ਪਲਟ ਗਈ ਹੈ। ਜਿਹੜੀ ਮੋਨਾਲੀਸਾ ਮਹਾਕੁੰਭ ਦੇ ਵਿੱਚ ਹੁਣ ਤੱਕ ਮਾਲਾ ਵੇਚਦੀ ਨਜ਼ਰ ਆਉਂਦੀ ਸੀ, ਹੁਣ ਉਹ ਲਾਂਚਿੰਗ ਇਵੈਂਟਸ ਦੇ ਵਿੱਚ ਜਾ ਰਹੀ ਹੈ ਤੇ ਜਲਦ ਹੀ ਬਾਲੀਵੁੱਡ ਦੇ ਵਿੱਚ ਡੈਬਿਊ ਵੀ ਕਰਨ ਜਾ ਰਹੀ ਹੈ। ਤਾਂ ਇਹ ਸਨ ਮਨੋਰੰਜਨ ਦੀ ਦੁਨੀਆ ਤੋਂ ਅੱਜ ਦੀਆਂ ਕੁਝ ਖਾਸ-ਖਾਸ ਖਬਰਾਂ ਜਿਹੜੀਆਂ ਅੱਜ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਸੁਰਖੀਆਂ 'ਚ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਸ਼ੋਅ ਗਲੈਮਰ ਗੌਸਿਪ ਸਿਰਫ ਟੀਵੀ ਐਨਆਰਆਈ ਤੇ। ਉਦੋਂ ਤੱਕ ਦੇ ਲਈ ਸਟੇ ਐਂਟਰਟੇਨ, ਸਟੇ ਟਿਊਨਡ।